ਪੰਜਾਬ ਦਾ ਇੱਕ ਬਹੁਤ ਵੱਡਾ ਖੂੰਖਾਰ ਦਰਿੰਦਾ ਇਸ ਵੇਲੇ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਭੱਜਿਆ ਹੋਇਆ। ਪੁਲਿਸ ਇਹ ਗੱਲ ਕਹਿੰਦੀ ਜੀ ਕਿ ਅਸੀਂ ਉਹਨੂੰ ਛੇਤੀ ਫੜ ਲੈਣਾ, ਪਰ ਹਾਲੇ ਤੱਕ ਉਹ ਫੜਿਆ ਨਹੀਂ ਗਿਆ। ਉਹ ਪਹਿਲਾਂ ਗ੍ਰਿਫਤਾਰ ਇਸ ਕਰਕੇ ਸੀ ਕਿਉਂਕਿ ਉਹਨੇ ਇੱਕ ਕੁੜੀ ਦੇ ਨਾਲ ਜਬਰ ਜਨਾਹ ਕੀਤਾ ਤੇ ਪੁਲਿਸ ਨੇ ਉਹਨੂੰ ਗ੍ਰਿਫਤਾਰ ਕੀਤਾ ਤੇ ਬਾਅਦ ਦੇ ਵਿੱਚ ਕੋਈ ਸਿਹਤ ਦੇ ਕਾਰਨ ਦੇ ਕਰਕੇ ਉਹਨੂੰ ਹਸਪਤਾਲ ਦੇ ਵਿੱਚ ਲੈ ਕੇ ਆਈ। ਹਸਪਤਾਲ ਦੇ ਵਿੱਚੋਂ ਉਹ ਹੱਥਕੜੀ ਆਪਦੀ ਲਾਹ ਕੇ ਤੇ ਪੁਲਿਸ ਨੂੰ ਝੁਕਾਨੀ ਦੇ ਕੇ ਤੇ ਭੱਜ ਗਿਆ, ਪਰ ਉਹ ਲੁੱਕ ਕੇ ਨਹੀਂ ਬੈਠਾ। ਉਹਨੇ ਲੋਕਾਂ ਦੇ ਬੱਚੇ ਚੱਕਣੇ ਸ਼ੁਰੂ ਕਰਤੇ ਤੇ ਬੱਚੇ ਮਾਰਨੇ ਸ਼ੁਰੂ ਕਰਤੇ। ਇੱਕ ਬੰਦਾ ਜਿਹੜਾ ਕਿ ਖੂੰਖਾਰ ਆ, ਜਿਹੜਾ ਕਿ ਦਰਿੰਦਾ ਵਹਿਸ਼ੀ ਆ, ਜਿਹਦੇ ਵੱਲੋਂ ਜਬਰ ਜਨਾਹ ਕੀਤਾ ਗਿਆ, ਉਹ ਪੁਲਿਸ ਦੀ ਕਸਟਡੀ ਦੇ ਵਿੱਚੋਂ ਭੱਜਿਆ ਤੇ ਹੁਣ ਉਹਨੇ ਬੱਚਿਆਂ ਦਾ ਕਤਲ ਕਰਨਾ ਸ਼ੁਰੂ ਕਰਤਾ। ਇਹ ਖਬਰ ਜਦੋਂ ਤੁਸੀਂ ਪੂਰੀ ਸੁਣੋਗੇ, ਲੂੰ ਕੰਡਾ ਖੜਾ ਹੋ ਜਾਂਦਾ ਕਿ ਇਹੋ ਜਿਹੇ ਵੀ ਲੋਕ ਹਨ ਪੰਜਾਬ ਦੇ ਵਿੱਚ। ਤੁਸੀਂ ਆਪਣੇ ਬੱਚਿਆਂ ਦੇ ਉੱਤੇ ਨਿਗਾਹ ਰੱਖਿਓ। ਇਹ ਜਲਾਦ, ਇਹ ਦਰਿੰਦਾ, ਇਹ ਖੂੰਖਾਰ, ਇਹ ਵਹਿਸ਼ੀ ਇਸ ਵੇਲੇ ਪਤਾ ਨਹੀਂ ਪੰਜਾਬ ਦੀ ਕਿਹੜੀ ਗਲੀ ਦੇ ਵਿੱਚ ਫਿਰਦਾ ਤੇ ਤੁਹਾਡੇ ਬੱਚੇ ਨੂੰ ਚੱਕ ਕੇ ਲਿਜਾ ਸਕਦਾ। ਇਸ ਕਰਕੇ ਇਹ ਗੱਲ ਬਹੁਤ ਮਹੱਤਵਪੂਰਨ ਆ, ਗੌਰ ਨਾਲ ਸੁਣਨ ਵਾਲੀ ਆ। ਪੰਜ ਤਰੀਕ ਨੂੰ ਇੱਕ ਬੱਚਾ ਗੁਆਚਦਾ, ਮਾਪੇ ਲੱਭ ਰਹੇ ਆ ਕਾਸਾਬਾਦ ਖੇਤਰਾਂ ਲੁਧਿਆਣੇ ਦੇ ਵਿੱਚ, ਉੱਥੋਂ ਦੀ ਜਾਣਕਾਰੀ ਆ। ਦੋ ਤਰੀਕ ਨੂੰ ਯਾਨੀ ਕਿ ਦੋ ਫਰਵਰੀ ਨੂੰ ਇਹ ਪੁਲਿਸ ਦੀ ਕਸਟਡੀ ਦੇ ਵਿੱਚੋਂ ਭੱਜਦਾ, ਯਾਨੀ ਕਿ ਹਸਪਤਾਲ ਦੇ ਵਿੱਚੋਂ ਭੱਜਦਾ ਇਹ ਦਰਿੰਦਾ। ਪੰਜ ਤਰੀਕ ਨੂੰ ਇੱਕ ਬੱਚਾ ਗੁਆਚਦਾ ਕਾਸਾਬਾਦ ਖੇਤਰ ਦਾ, ਮਾਪੇ ਉਹਨੂੰ ਲੱਭਣ ਦੀ ਪੁਰਜ਼ੋਰ ਕੋਸ਼ਿਸ਼ ਕਰਦੇ ਆ, ਪਰ ਉਹ ਬੱਚਾ ਲੱਭਦਾ ਨਹੀਂ। ਫਿਰ ਉਸ ਤੋਂ ਬਾਅਦ ਮਾਪੇ ਜਿਹੜੇ ਉਹ ਸਲੇਮ ਟਾਬਰੀ ਥਾਣੇ ਦੇ ਵਿੱਚ ਜਾਂਦੇ ਆ ਕਿ ਸਾਡਾ ਬੱਚਾ ਗੁਆਚਿਆ ਹੋਇਆ ਜੀ, ਸਾਡੇ ਬੱਚੇ ਨੂੰ ਲੱਭਣ ਦੇ ਵਿੱਚ ਤੁਸੀਂ ਯੋਗਦਾਨ ਪਾਓ। ਥਾਣੇ ਦੇ ਪੁਲਿਸ ਕਰਮਚਾਰੀ ਇਹ ਗੱਲ ਕਹਿੰਦੇ ਆ ਕਿ ਤੁਹਾਡਾ ਖੇਤਰ ਸਾਡੇ ਥਾਣੇ ਦੇ ਅਧੀਨ ਨਹੀਂ ਆਉਂਦਾ, ਤੁਸੀਂ ਜੋਧੇਵਾਲ ਬਸਤੀ ਚਲੇ ਜਾਓ, ਜੋਧੇਵਾਲ ਥਾਣੇ ਦੇ ਵਿੱਚ ਚਲੇ ਜਾਓ। ਮਾਪੇ ਜਿਹੜੇ ਪਰਿਵਾਰਕ ਮੈਂਬਰ ਜੋਧੇਵਾਲ ਵਾਲੇ ਥਾਣੇ 'ਚ ਚਲੇ ਜਾਂਦੇ ਆ। ਉਹ ਅੱਗੋਂ ਇਹ ਗੱਲ ਕਹਿੰਦੇ ਜੀ ਕਿ ਤੁਹਾਡਾ ਇਲਾਕਾ ਸਾਡੇ ਅਧੀਨ ਨਹੀਂ ਆਉਂਦਾ, ਤੁਸੀਂ ਮਿਹਰਬਾਨ ਥਾਣੇ ਵਾਲੇ ਚਲੇ ਜਾਓ। ਉਹ ਮਿਹਰਬਾਨ ਵਾਲੇ ਥਾਣੇ ਵਿੱਚ ਚਲੇ ਜਾਂਦੇ ਆ। ਉਹ ਕਹਿੰਦੇ ਜੀ ਸਾਡੇ ਅਧਿਕਾਰ ਖੇਤਰ ਦੇ ਵਿੱਚ ਨਹੀਂ ਆਉਂਦਾ, ਤੁਸੀਂ ਲਾਡੋਵਾਲ ਵਾਲੇ ਥਾਣੇ ਵਾਲੇ ਚਲੇ ਜਾਓ। ਉਹ ਵਿਚਾਰੇ ਉਧਰਲੇ ਪਾਸੇ ਚਲੇ ਜਾਂਦੇ ਆ। ਮਤਲਬ ਇਹ ਜੀ ਕਿ ਚੱਕਰੀ ਵਾਂਗੂ ਇਹਨਾਂ ਨੂੰ ਘੁਮਾਇਆ ਗਿਆ। ਸਲੇਮ ਟਾਬਰੀ ਵਾਲੇ ਕਹਿੰਦੇ ਨੇ ਜੋਧੇਵਾਲ, ਜੋਧੇਵਾਲ ਵਾਲੇ ਕਹਿੰਦੇ ਜੀ ਮਿਹਰਬਾਨ, ਮਿਹਰਬਾਨ ਵਾਲੇ ਕਹਿੰਦੇ ਜੀ ਲਾਡੋਵਾਲ। ਐਉਂ ਇਹ ਘੁੰਮਦੇ ਫਿਰਦੇ ਰਹਿੰਦੇ ਆ। ਤੇ ਲਓ ਜੀ, ਇਹਨਾਂ ਦੇ ਵੱਲੋਂ ਧਰਨਾ ਦਿੱਤਾ ਜਾਂਦਾ ਵੀ ਸਾਡਾ ਬੱਚਾ ਗਵਾਚਿਆ, ਪੁਲਿਸ ਸਾਡੀ ਸੁਣਵਾਈ ਨਹੀਂ ਕਰਦੀ, ਕੋਈ ਸ਼ਿਕਾਇਤ ਨਹੀਂ ਦਰਜ ਕਰਦੀ, ਕੋਈ ਪਰਚਾ ਨਹੀਂ ਦਰਜ ਕਰਦੀ। ਲਓ ਜੀ, ਲੋਕਾਂ ਦੇ ਧਰਨੇ ਤੋਂ ਬਾਅਦ ਪੁਲਿਸ ਦੇ ਵੱਲੋਂ ਸ਼ਿਕਾਇਤ ਦਰਜ ਕਰ ਲਈ ਗਈ ਆ। ਪੁਲਿਸ ਵੀ ਲੱਭਣਾ ਸ਼ੁਰੂ ਕਰਦੀ ਹੈ ਤੇ ਬੱਚੇ ਦੀ ਮਿਲਦੀ ਹੈ ਲਾਸ਼। ਬੱਚੇ ਦਾ ਗਲ ਇੱਥੋਂ ਵੱਢਿਆ ਹੋਇਆ, ਰੇਤਿਆ ਹੋਇਆ, ਸਾਹ ਰਗ ਉਹਦੀ ਵੱਢੀ ਹੋਈ ਆ। ਤੇ ਬਾਅਦ ਦੇ ਵਿੱਚ ਲੋਕਾਂ ਦੇ ਵਿੱਚ ਵੀ ਗੁੱਸਾ ਫੈਲਦਾ ਤੇ ਪੁਲਿਸ ਦੇ ਉੱਤੇ ਵੀ ਸਵਾਲ ਖੜੇ ਹੁੰਦੇ ਆ ਕਿ ਜੇਕਰ ਵੇਲੇ ਸਿਰ ਪਹਿਲੇ ਹੀ ਥਾਣੇ ਦੇ ਵਿੱਚ ਸਾਰਾ ਕੁਝ ਸੁਣਵਾਈ ਦੇ ਰੂਪ 'ਚ ਹੁੰਦਾ ਤਾਂ ਸ਼ਾਇਦ ਇਹ ਨੌਂ ਸਾਲ ਦਾ ਬੱਚਾ ਬਚ ਜਾਂਦਾ। ਵੈਸੇ ਜਦੋਂ ਪੁਲਿਸ ਸ਼ਿਕਾਇਤ ਦਰਜ ਕੀਤੀ ਗਈ ਆ, ਉਹ ਵੀ ਮਿਹਰਬਾਨ ਵਾਲੇ ਥਾਣੇ 'ਚ ਦਰਜ ਕੀਤੀ ਗਈ ਹੈ, ਜਿੱਥੇ ਕਿ ਪਹਿਲਾਂ ਤੋਰ ਦਿੱਤਾ ਗਿਆ ਸੀ ਵੀ ਭਾਈ ਇਧਰ ਅਧਿਕਾਰ ਖੇਤਰ ਦੇ ਵਿੱਚ ਗੱਲ ਨਹੀਂ ਆਉਂਦੀ। ਲੋ ਜੀ, ਹੁਣ ਉਸ ਤੋਂ ਬਾਅਦ ਸਵਾਲ ਇਹ ਪੈਦਾ ਹੁੰਦਾ ਜੀ ਕਤਲ ਕੀਤਾ ਕਿਹਨੇ ਆ? ਪੁਲਿਸ ਤੇ ਲੋਕ ਸੀਸੀਟੀਵੀ ਕੈਮਰਿਆਂ ਦੀ ਪੜਤਾਲ ਕਰਨੀ ਸ਼ੁਰੂ ਕਰਦੇ ਆ।
ਜਿਹੜੇ ਮੁਹੱਲੇ ਦੇ ਲੋਕ ਆ ਉਹਨਾਂ ਨੂੰ ਪਤਾ ਲੱਗ ਜਾਂਦਾ ਜੀ ਕਿ ਆਹ ਟੋਪੀ ਵਾਲਾ ਬੰਦਾ, ਇਹਨੇ ਬੱਚੇ ਨੂੰ ਪਤੰਗ ਉਡਾਉਂਦੇ ਨੂੰ, ਪਤੰਗ ਚੜਾਉਂਦੇ ਨੂੰ ਫੜਿਆ ਤੇ ਇਹ ਲੈ ਕੇ ਗਿਆ। ਲਓ ਜੀ, ਉਹਦੀ ਪਛਾਣ ਆ ਜਿਹੜੀ, ਉਹ ਚਿਹਰਾ ਪਛਾਣਿਆ ਜਾਂਦਾ ਤੇ ਲੋਕ ਉਹਦੀ ਪਛਾਣ ਦੱਸ-ਦੱਸ ਕੇ ਵੱਖ-ਵੱਖ ਮੁਹੱਲਿਆਂ ਦੇ ਵਿੱਚ ਜਾ ਕੇ ਤੇ ਪਤਾ ਕਰਨਾ ਸ਼ੁਰੂ ਕਰ ਦਿੰਦੇ ਆ। ਤੇ ਗੋਲਡ ਕਲੋਨੀ ਵਿੱਚ ਜਦੋਂ ਲੋਕ ਜਾਂਦੇ ਤਾਂ ਇਹ ਪਤਾ ਲੱਗ ਜਾਂਦਾ ਜੀ ਕਿ ਇਹ ਤਾਂ ਇੱਥੇ ਦਾ ਹੈਗਾ, ਜਾਂ ਕਹਿ ਲਈਏ ਵੀ ਉੱਥੋਂ ਦੇ ਲੋਕ ਉਹਨੂੰ ਪਛਾਣ ਲੈਂਦੇ ਆ। ਹੁਣ ਜਿਹੜੇ ਪਰਿਵਾਰਕ ਮੈਂਬਰ ਨੇ, ਜਿਹੜੇ ਮੁਹੱਲੇ ਵਾਲੇ ਨੇ, ਜਿਹੜੇ ਕਿ ਆਪਦੇ ਤੌਰ ਦੇ ਉੱਤੇ ਛਾਣਬੀਣ ਸਾਰੀ ਕਰ ਰਹੇ ਆ, ਉਹ ਪੁਲਿਸ ਨੂੰ ਦੱਸਦੇ ਜੀ ਕਿ ਆਹ ਉਹ ਬੰਦਾ, ਇਸ ਬੰਦੇ ਨੇ ਸਾਡਾ ਬੱਚਾ ਚੱਕਿਆ, ਆਹ ਸਾਡੇ ਕੋਲੇ ਸੀਸੀਟੀਵੀ ਕੈਮਰੇ ਦੀ ਫੁਟੇਜ ਆ। ਤੇ ਹੁਣ ਅਗਲੀ ਗੱਲ ਦੇਖੋ, ਪੁਲਿਸ ਵੀ ਇਹਨੂੰ ਪਛਾਣ ਲੈਂਦੀ ਕਿ ਇਹ ਤਾਂ ਉਹੀ ਆ ਜਿਹੜਾ ਕਿ ਦੋ ਤਰੀਕ ਨੂੰ ਹਸਪਤਾਲ ਦੇ ਵਿੱਚੋਂ ਭੱਜਿਆ, ਜਿਹਦੇ ਉੱਤੇ ਜਬਰ ਜਨਾਹ ਦਾ ਪਰਚਾ ਦਰਜ ਆ। ਦੋ ਤਰੀਕ ਨੂੰ ਉਹ ਭੱਜਿਆ, ਪੰਜ ਤਰੀਕ ਨੂੰ ਉਹਨੇ ਬੱਚਾ ਚੱਕਿਆ, ਬਾਅਦ ਦੇ ਵਿੱਚ ਬੱਚੇ ਦਾ ਗਲ ਵੱਢਤਾ। ਹੁਣ ਪਤਾ ਹੀ ਨਹੀਂ ਕਿ ਇਹ ਬੰਦਾ ਹੈ ਕਿੱਥੇ, ਇਹ ਬੰਦਾ ਕਿੱਥੇ ਲੁਕਿਆ। ਪੁਲਿਸ ਦੇ ਵੱਲੋਂ ਚਾਰ ਜਣਿਆਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ, ਜਿਹੜੇ ਮੁਹੱਲੇ ਦੇ ਵਿੱਚ ਰਹਿੰਦਾ ਜਾਂ ਕਿਸੇ ਵੀ ਮੁਹੱਲੇ ਦੇ ਵਿੱਚ ਜਿੱਥੇ ਗਿਆ, ਵੀ ਪਰਿਵਾਰਕ ਮੈਂਬਰਾਂ ਨੇ, ਕੋਈ ਨੇੜਲਿਆਂ ਨੇ ਜਿੱਥੇ ਇਹਨੂੰ ਠਾਹਰ ਦਿੱਤੀ ਆ, ਉਹਨਾਂ ਚਾਰਾਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ। ਲੋਕਾਂ ਦੇ ਮਨ ਦੇ ਵਿੱਚ ਗੁੱਸਾ ਇਸ ਕਰਕੇ ਆ ਵੀ ਸਾਡਾ ਬੱਚਾ ਗੁਆਚਿਆ, ਸਾਡਾ ਬੱਚਾ ਚੱਕਿਆ ਗਿਆ, ਸਾਡੇ ਬੱਚੇ ਨੂੰ ਲੱਭਣ ਵਾਸਤੇ ਪਹਿਲੇ ਹੀ ਥਾਣੇ ਦੀ ਪੁਲਿਸ ਨੇ ਸਹਿਯੋਗ ਨਹੀਂ ਦਿੱਤਾ। ਜੇ ਕਿਤੇ ਪਹਿਲੇ ਥਾਣੇ ਦੀ ਪੁਲਿਸ ਸਾਡੀ ਗੱਲ ਸੁਣ ਲੈਂਦੀ, ਸਾਡੀ ਗੱਲ ਮੰਨ ਲੈਂਦੀ, ਤਾਂ ਕੀ ਪਤਾ ਸਾਡੇ ਬੱਚੇ ਦੀ ਜ਼ਿੰਦਗੀ ਬਚੀ ਹੁੰਦੀ। ਮਤਲਬ ਇਹ ਆ ਅੱਜ ਹਾਲਾਤ ਕਿ ਬੱਚਾ ਚੱਕਿਆ ਗਿਆ, ਬੱਚਾ ਕਤਲ ਕਰ ਦਿੱਤਾ ਤੇ ਗਲਤੀਆਂ ਪੁਲਿਸ ਦੀਆਂ ਦੋ ਥਾਵਾਂ ਤੇ ਆ। ਪਹਿਲੀ ਗੱਲ ਤਾਂ ਇਹ ਆ ਵੀ ਹੱਥਕੜੀ ਲਾ ਕੇ ਹਸਪਤਾਲ ਦੇ ਵਿੱਚੋਂ ਕਿਵੇਂ ਭੱਜ ਗਿਆ, ਤੇ ਦੂਜੀ ਸਭ ਤੋਂ ਵੱਡੀ ਗੱਲ ਇਹ ਆ ਵੀ ਇਧਰਲੇ ਥਾਣੇ ਚੋਂ ਇੱਧਰ ਤੇ ਇਧਰਲੇ ਚੋਂ ਇੱਧਰ ਤੇ ਇਧਰਲੇ ਦੇ ਵਿੱਚੋਂ ਇੱਧਰ, ਚਾਰ ਥਾਵਾਂ ਦੇ ਉੱਤੇ ਇਹ ਪੀੜਤ ਪਰਿਵਾਰ ਕਿਉਂ ਘੁਮਾਇਆ ਜਾਂਦਾ। ਪੀੜਤ ਪਰਿਵਾਰ ਨੇ ਇਹ ਗੱਲ ਕਹੀ ਆ, ਜੇ ਸਾਡੀ ਬੇਨਤੀ ਨੂੰ ਵੇਲੇ ਸਿਰ ਸਵੀਕਾਰ ਕੀਤਾ ਜਾਂਦਾ ਤਾਂ ਸ਼ਾਇਦ ਸਾਡੇ ਬੱਚੇ ਦੇ ਸਾਹ ਅੱਜ ਚੱਲਦੇ ਹੁੰਦੇ। ਜਦੋਂ ਹੁਣ ਇਸ ਬੰਦੇ ਦਾ ਪਤਾ ਨਹੀਂ ਕਿ ਕਿੱਥੇ ਲੁਕਿਆ, ਤੇ ਫਿਰ ਹੋ ਸਕਦਾ ਭਾਈ ਤੁਹਾਡੇ ਮੁਹੱਲੇ ਦੇ ਵਿੱਚ ਹੋਵੇ ਇਹ, ਤੁਹਾਡੇ ਪਿੰਡ ਦੇ ਵਿੱਚ ਹੋਵੇ ਇਹ। ਬੱਚੇ ਦੀ ਪੋਸਟਮਾਰਟਮ ਦੀ ਰਿਪੋਰਟ ਇਹ ਗੱਲ ਕਹਿੰਦੀ ਵੀ ਸਾਹ ਰਗ ਵੱਢੀ ਆ ਤੇ ਉਹਦੇ ਨਾਲ ਕਹਿ ਲਈਏ ਵੀ ਉਹਦੇ ਸੱਟਾਂ ਵੀ ਲੱਗੀਆਂ। ਹੁਣ ਪੁਲਿਸ ਦੀ ਪੜਤਾਲ ਦੇ ਵਿੱਚੋਂ ਹੋਰ ਕਿਹੜੀਆਂ ਗੱਲਾਂ ਆਉਂਦੀਆਂ ਇਹ ਸਮਾਂ ਬਿਆਨ ਕਰੂਗਾ, ਪਰ ਇਹ ਖਬਰ ਲੋਕਾਂ ਨੂੰ ਝੰਜੋੜ ਗਈ ਆ, ਲੋਕਾਂ ਨੂੰ ਹਿਲਾ ਕੇ ਰੱਖਤਾ ਇਹਨੇ ਕਿ ਯਾਰ ਇੱਕ ਮਾਸੂਮ ਬੱਚੇ ਨੂੰ, ਖੇਡਦੇ ਬੱਚੇ ਨੂੰ ਇਸ ਤਰੀਕੇ ਨਾਲ ਮਾਰ ਦਿੱਤਾ ਜਾਊਗਾ। ਪੁਲਿਸ ਹੁਣ ਤਿੰਨ ਚਾਰ ਥਿਊਰੀ ਦੇ ਉੱਤੇ ਕੰਮ ਕਰ ਰਹੀ ਆ। ਉਹ ਬੰਦਾ ਭੱਜਿਆ, ਉਹ ਜਿਹੜਾ ਬੰਦਾ ਰੇਪਿਸਟ ਆ ਉਹ ਭੱਜਿਆ ਉੱਥੋਂ। ਭੱਜਣ ਤੋਂ ਬਾਅਦ ਉਹ ਜਿਹੜਾ ਬੰਦਾ ਜਿਹਨੇ ਜਬਰ ਜਨਾਹ ਕੀਤਾ ਉਹ ਭੱਜਿਆ ਹਸਪਤਾਲ ਦੇ ਵਿੱਚੋਂ, ਉਹਨੇ ਭੱਜ ਕੇ ਇਹਨਾਂ ਦਾ ਬੱਚਾ ਹੀ ਕਿਉਂ ਚੱਕਿਆ?
ਉਹਨੇ ਬੱਚਾ ਚੱਕਿਆ ਤੇ ਬੱਚਾ ਕਿਉਂ ਮਾਰਿਆ? ਬੱਚੇ ਦੇ ਨਾਲ ਕੋਈ ਕਹਿ ਦਈਏ ਵੀ ਸਰੀਰਕ ਜ਼ਿਆਦਤੀ ਨਹੀਂ ਹੋਈ, ਪਰ ਬੱਚੇ ਨੂੰ ਮਾਰਨ ਦੇ ਪਿੱਛੇ ਕਾਰਨ ਕੀ ਆ ਤੇ ਹੁਣ ਉਹ ਕਿੱਥੇ ਲੁਕਿਆ, ਹੁਣ ਉਹ ਕਿਹੜੀ ਥਾਂ ਦੇ ਉੱਤੇ ਗਿਆ? ਹੋ ਸਕਦਾ ਪੁਲਿਸ ਉਹਨੂੰ ਕੁਝ ਘੰਟਿਆਂ ਬਾਅਦ ਫੜ ਲੇ ਤੇ ਹੋ ਸਕਦਾ ਕੁਝ ਦਿਨਾਂ ਬਾਅਦ ਫੜ ਲੇ, ਫੜਿਆ ਉਹਨੇ ਜਾਣਾ ਹੀ ਆ, ਪਰ ਪੰਜਾਬ ਦੇ ਵਿੱਚ ਆਹ ਕੁਝ ਵੀ ਹੁੰਦਾ। ਮੈਂ ਅੱਗੇ ਵੀ ਬੇਨਤੀ ਕਰਦਾ ਹੁੰਨਾ, ਅੱਜ ਦਾ ਦੌਰ ਐਸਾ ਵੀ ਕਿਸੇ ਦੇ ਉੱਤੇ ਯਕੀਨ ਕੀਤਾ ਹੀ ਨਹੀਂ ਜਾ ਸਕਦਾ। ਹੁਣ ਇਹ ਵੀ ਨਹੀਂ ਹੋ ਸਕਦਾ ਸੰਭਵ ਕਿ ਪਲ ਪਲ ਦੇ ਉੱਤੇ ਬੱਚੇ ਤੇ ਨਿਗਾਹ ਰੱਖੀ ਜਾਵੇ, ਕਿਉਂਕਿ ਬੱਚੇ ਦੇ ਸਾਥੀਆਂ ਨਾਲ ਖੇਡਣਾ ਵੀ ਆ, ਪਤੰਗ ਵੀ ਚੜਾਉਣੀ ਆ, ਮੈਦਾਨ ਦੇ ਵਿੱਚ ਵੀ ਜਾਣਾ, ਕਿਸੇ ਦੇ ਘਰ ਦੇ ਵਿੱਚ ਵੀ ਜਾਣਾ, ਪਰ ਪਤਾ ਹੀ ਨਹੀਂ ਜਿੱਥੇ ਸਾਡਾ ਬੱਚਾ ਜਾ ਰਿਹਾ ਉੱਥੇ ਸੁਰੱਖਿਅਤ ਹੈ ਕਿ ਨਹੀਂ ਹੈ। ਕਿਤੇ ਉਸ ਬੱਚੇ ਦੇ ਨਾਲ ਕੋਈ ਬਦਫੈਲੀ ਤਾਂ ਨਹੀਂ ਕਰੂਗਾ, ਕਿਤੇ ਉਸ ਬੱਚੇ ਦੇ ਨਾਲ, ਸਾਡੇ ਬੱਚੇ ਦੇ ਨਾਲ ਕੋਈ ਗਲਤ ਵਿਹਾਰ ਤਾਂ ਨਹੀਂ ਹੋਊਗਾ, ਉਹਨੂੰ ਕੋਈ ਮਾਰ ਤਾਂ ਨਹੀਂ ਦੇਊਗਾ, ਉਹਦੇ ਕੋਈ ਸੱਟ ਫੇਟ ਤਾਂ ਨਹੀਂ ਮਾਰੂਗਾ। ਸੋ ਇਸ ਕਰਕੇ ਅੱਜ ਅਸੀਂ ਇਹੋ ਜਿਹੇ ਮਾਹੌਲ ਦੇ ਵਿੱਚ ਜਿਉਂ ਰਹੇ ਹਾਂ ਜਿੱਥੇ ਪਤਾ ਹੀ ਕੋਈ ਨਹੀਂ ਕਿ ਅੱਖ ਦੇ ਫੋਰ ਦੇ ਵਿੱਚ ਕਿਹੜੀ ਖਬਰ ਕਿੱਥੋਂ ਆ ਜਾਣੀ ਆ। ਪੁਲਿਸ ਇਸ ਕਾਤਲ ਨੂੰ ਫੜੇ, ਇਸ ਜਬਰ ਜਨਾਹ ਵਾਲੇ ਬੰਦੇ ਨੂੰ ਫੜੇ ਤੇ ਲੋਕ ਸੁਰਖਰੂ ਹੋਣ ਥੋੜੇ ਜਿਹੇ ਕਿ ਭਾਈ ਉਹਨਾਂ ਦੇ ਬੱਚੇ ਨਾਲ ਨਾ ਕੁਝ ਹੋ ਜਾਏ ਤੇ ਇਸ ਪੀੜਤ ਪਰਿਵਾਰ ਨੂੰ ਇਨਸਾਫ ਮਿਲੇ। ਇਸ ਸਮੇਂ ਦੀ ਬਹੁਤ ਵੱਡੀ ਲੋੜ ਆ। ਤੇ ਜਿਹੜੇ ਸਥਾਨਕ ਨੇਤਾ ਉਹ ਇਸ ਪੀੜਤ ਪਰਿਵਾਰ ਦੀ ਬਾਂਹ ਫੜਨ, ਕਿਉਂਕਿ ਸਧਾਰਨ ਪਰਿਵਾਰ ਆ, ਮਾਤੜ ਪਰਿਵਾਰ ਆ, ਗਰੀਬੜੇ ਲੋਕ ਆ। ਇਹਨਾਂ ਲੋਕਾਂ ਦੀ ਪਹਿਲ ਦੇ ਆਧਾਰ ਦੇ ਉੱਤੇ ਸਾਰ ਲਈ ਜਾਣੀ ਚਾਹੀਦੀ ਆ। ਤੇ ਪੁਲਿਸ ਅਧਿਕਾਰੀਆਂ ਨੂੰ ਇੱਕ ਬੇਨਤੀ ਆ ਵੀ ਚੱਕਰੀ ਦੇ ਵਿੱਚ ਨਾ ਪਾਇਆ ਕਰੋ ਵੀ ਭਾਈ ਸਾਡੇ ਅਧੀਨ ਨਹੀਂ ਆਉਂਦਾ ਥਾਣਾ, ਸਾਡੇ ਅਧੀਨ ਨਹੀਂ ਆਉਂਦਾ। ਜੇ ਮੰਨ ਲਓ ਪਹਿਲਾਂ ਤੁਹਾਡੇ ਅਧੀਨ ਨਹੀਂ ਸੀ ਆਉਂਦਾ, ਫਿਰ ਤੁਸੀਂ ਹੀ ਇਹਦੇ ਉੱਤੇ ਕਿਉਂ ਸ਼ਿਕਾਇਤ ਦਰਜ ਕੀਤੀ ਚਾਰ ਥਾਵਾਂ ਦੇ ਉੱਤੇ ਘੁਮਾ ਕੇ? ਕਈ ਥਾਵਾਂ ਤੇ ਪੁਲਿਸ ਮੁਲਾਜ਼ਮ ਅਧਿਕਾਰੀ ਬਹੁਤ ਚੰਗਾ ਕੰਮ ਵੀ ਕਰਦੇ, ਪਰ ਕਈ ਥਾਵਾਂ ਦੇ ਉੱਤੇ ਚੰਗੇ ਤੋਂ ਉਲਟ ਵੀ ਖਬਰਾਂ ਆਉਂਦੀਆਂ। ਜਦੋਂ ਇਹੋ ਜਿਹੀਆਂ ਆਉਂਦੀਆਂ ਤੇ ਬੰਦੇ ਦੇ ਕਾਲਜੇ ਦਾ ਰੁੱਗ ਭਰਿਆ ਜਾਂਦਾ ਵੀ ਯਾਰ ਬੱਚਾ ਬਚ ਸਕਦਾ ਸੀ, ਜ਼ਿੰਦਗੀ ਬਚ ਸਕਦੀ ਸੀ, ਕੀ ਪਤਾ ਬਚ ਹੀ ਜਾਂਦੀ। ਸੋ ਇਸ ਮਾਮਲੇ 'ਚ ਪੁਲਿਸ ਕੀ ਕਰਦੀ ਆ, ਇਹ ਆਉਣ ਵਾਲੇ ਹੁਣ ਕੁਝ ਘੰਟੇ, ਕੁਝ ਦਿਨ ਸਾਰਾ ਕੁਝ ਬਿਆਨ ਕਰ ਦੇਣਗੇ। ਅਗਲੀ ਜਾਣਕਾਰੀ ਇਹ ਜੀ ਕਿ ਪੰਜਾਬ ਦੇ ਵਿੱਚ ਰਿਸ਼ਤੇ ਕਿਵੇਂ ਮੁੱਕ ਗਏ, ਜਿਵੇਂ ਰਿਸ਼ਤੇ ਟੁੱਟ ਰਹੇ ਆ, ਜਿਵੇਂ ਰਿਸ਼ਤੇ ਖੂਨ ਦੇ ਰਿਸ਼ਤੇ ਖੂਨ ਦੇ ਵੈਰੀ ਬਣ ਗਏ ਆ, ਇਸ ਵੇਲੇ ਖੂਨ ਕੀਤੇ ਜਾ ਰਹੇ ਆ। ਇਹ ਸੱਚੀ ਮੁੱਚੀ ਹੈਰਾਨ ਕਰਦੀ ਖਬਰ ਆ। ਸੰਗਰੂਰ ਦੇ ਵਿੱਚ ਲਹਿਰਾ ਖੇਤਰ ਦੇ ਕੋਲੇ ਇੱਕ ਪਿੰਡ ਆ। ਇਸ ਪਿੰਡ ਦੇ ਵਿੱਚ ਇੱਕ ਬੰਦੇ ਨੇ ਲੰਘੇ ਕੱਲ ਆਪਦੀ ਵਹੁਟੀ ਦਾ ਕਤਲ ਕੀਤਾ, ਮਾਰਤਾ ਉਹਨੂੰ। ਉਹਦੇ ਗਲ ਦੇ ਉੱਤੇ ਗੰਡਾਸੇ ਨਾਲ ਵਾਰ ਕੀਤੇ ਆ, ਤਿੰਨ ਚਾਰ ਵਾਰ ਉਹਨੇ ਕੀਤੇ ਤੇ ਘਰਵਾਲੀ ਦੀ ਮੌਤ ਹੋ ਗਈ ਆ। ਘਰਵਾਲੀ ਨੂੰ ਮਾਰਨ ਦੀ ਉਹਨੇ ਵੀਡੀਓ ਤਿਆਰ ਕੀਤੀ, ਵੀਡੀਓ ਬਣਾਈ ਆ ਵੀ ਜਦੋਂ ਉਹਨੂੰ ਵੱਢ ਰਿਹਾ ਧੌਣ ਤੇ, ਜਦੋਂ ਗੰਡਾਸੇ ਮਾਰ ਰਹੇ ਆ, ਉਹਨੇ ਵੀਡੀਓ ਤਿਆਰ ਕੀਤੀ ਆ। ਫਿਰ ਉਹ ਵੀਡੀਓ ਬਣਾਉਂਦਾ ਬਣਾਉਂਦਾ ਆਪਦੇ ਵੱਲ ਕੈਮਰਾ ਲੈ ਕੇ ਆਉਂਦਾ, ਯਾਨੀ ਕਿ ਮੋਬਾਈਲ ਆਪਦੇ ਵੱਲ ਕਰਦਾ ਤੇ ਇਹ ਗੱਲ ਕਹਿਣਾ ਵੀ ਆਹ ਪਈ ਆ ਵੱਢੀ, ਮੈਂ ਵੱਢੀ, ਐਸ ਗੰਡਾਸੇ ਨਾਲ ਵੱਢੀ ਤੇ ਆਹ ਪਿਆ ਗੰਡਾਸਾ। ਫਿਰ ਉਸ ਤੋਂ ਕੁਝ ਕੁ ਸਮੇਂ ਬਾਅਦ ਉਹ ਬੰਦਾ ਕੁਲਦੀਪ ਸਿੰਘ ਨਾਂ ਦਾ, ਜਿਹੜਾ ਕਿ ਤਿੰਨ ਬੱਚਿਆਂ ਦਾ ਬਾਪ ਆ, ਦੋ ਧੀਆਂ ਤੇ ਇੱਕ ਮੁੰਡਾ, ਉਹ ਜੀ ਪੁਲਿਸ ਦੇ ਕੋਲੇ ਜਾ ਕੇ ਸਰੈਂਡਰ ਕਰ ਦਿੰਦਾ ਕਿ ਮੈਂ ਆਪਦੀ ਵਹੁਟੀ ਮਾਰ ਕੇ ਆਇਆ, ਮੈਂ ਕਤਲ ਕੀਤਾ, ਮੇਰੇ ਤੇ ਬਣਦੀ ਕਾਨੂੰਨੀ ਕਾਰਵਾਈ ਕਰ ਲਓ।
ਹੁਣ ਇਹਦੇ ਪਿੱਛੇ ਕਾਰਨ ਕੀ, ਕਹਾਣੀ ਕੀ ਆ? ਅਸਲ ਵਿੱਚ ਇਹ ਬੰਦਾ ਆਪਣੀ ਵਹੁਟੀ ਦੇ ਚਰਿੱਤਰ ਦੇ ਉੱਤੇ ਸ਼ੱਕ ਕਰਦਾ। ਹੋ ਸਕਦਾ ਵੀ ਸ਼ੱਕ ਹੀ ਹੋਵੇ, ਹੋ ਸਕਦਾ ਵੀ ਸੱਚ ਵੀ ਹੋਵੇ, ਪਤਾ ਨਹੀਂ ਹੁੰਦਾ ਕਿਸੇ ਦੇ ਬਾਰੇ। ਆਪਾਂ ਐਵੇਂ ਕੋਈ ਬਿਨਾਂ ਵਜ੍ਹਾ ਕੋਈ ਦਾਅਵਾ ਨਹੀਂ ਕਰ ਸਕਦੇ। ਬੰਦਾ ਵੀ ਗਲਤ ਹੋ ਸਕਦਾ, ਔਰਤ ਵੀ ਗਲਤ ਹੋ ਸਕਦੀ ਆ। ਪਰ ਸਵਾਲ ਇਹ ਪੈਦਾ ਹੁੰਦਾ ਜੀ ਕਿ ਕੀ ਮਰਨਾ ਤੇ ਮਾਰਨਾ ਹੀ ਜ਼ਰੂਰੀ ਹੁੰਦਾ? ਪੰਜਾਬ ਦੇ ਲੋਕਾਂ ਦਾ ਵੱਡਾ ਹਿੱਸਾ ਇਸ ਵੇਲੇ ਦੋਹਰੀ ਜ਼ਿੰਦਗੀ ਜਿਉ ਰਿਹਾ। ਦੋਵੇਂ ਜਣਿਆਂ ਦੀ ਬਣਦੀ ਨਹੀਂ, ਪਰ ਮਜਬੂਰੀ ਦੇ ਵਿੱਚ ਇਕੱਠੇ ਇਸ ਕਰਕੇ ਰਹਿੰਦੇ ਆ ਕਿ ਲੋਕ ਕੀ ਕਹਿਣਗੇ, ਗੁਆਂਢੀ ਕੀ ਕਹਿਣਗੇ, ਰਿਸ਼ਤੇਦਾਰ ਕੀ ਕਹਿਣਗੇ। ਮਰਨਾ ਮਨਜ਼ੂਰ ਆ, ਮਾਰਨਾ ਮਨਜ਼ੂਰ ਆ, ਪਰ ਅੱਡ ਹੋਣਾ ਮਨਜ਼ੂਰ ਨਹੀਂ। ਅੱਡ ਹੋਣ ਨਾਲ ਇੱਜ਼ਤ ਘਟਦੀ ਆ ਤੇ ਮਾਰਨ ਦੇ ਨਾਲ ਇੱਜ਼ਤ ਵੱਧਦੀ ਆ। ਇਹਦਾ ਮਤਲਬ ਇਹ ਆ, ਕਤਲ ਕਰ ਦਿਓ ਫਿਰ ਇੱਜ਼ਤ ਵੱਧਦੀ ਆ, ਜੇਲ੍ਹ ਹੋ ਗਈ ਇੱਜ਼ਤ ਵੱਧਦੀ ਆ, ਖਬਰਾਂ ਛਪ ਗਈਆਂ ਇੱਜ਼ਤ ਵੱਧਦੀ ਆ। ਉੱਦਾਂ ਜੇ ਅਸੀਂ ਅੱਡੋ ਫੱਟੀ ਚੱਲਦੇ ਹਾਂ ਤੇ ਫਿਰ ਇੱਜ਼ਤ ਘਟਦੀ ਆ। ਦੋਹਰੀ ਜ਼ਿੰਦਗੀ ਜਿਉਂਦੇ ਜਿਉਂਦੇ ਪੰਜਾਬੀ ਇਹਨਾਂ ਖਬਰਾਂ ਨੂੰ ਪੈਦਾ ਕਰਨ ਲੱਗ ਪਏ ਆ। ਜੇ ਇਹਨਾਂ ਦੋਵਾਂ ਦੀ ਆਪਸ ਦੇ ਵਿੱਚ ਨਹੀਂ ਸੀ ਬਣਦੀ ਤਾਂ ਨਾ ਮਰਨ ਦਾ ਫਾਇਦਾ ਨਾ ਮਾਰਨ ਦਾ ਫਾਇਦਾ, ਤੁਸੀਂ ਅੱਡ ਹੋ ਜਾਓ। ਪਰ ਅੱਡ ਸਾਡਾ ਸਮਾਜ ਪ੍ਰਵਾਨ ਨਹੀਂ ਕਰਦਾ ਤੇ ਸਮਾਜ ਦੇ ਚੱਕਰ ਦੇ ਵਿੱਚ ਅਸੀਂ ਉਹ ਕੁਝ ਕਰਦੇ ਹਾਂ ਜਿਹਦੇ ਕਰਕੇ ਆਹ ਖਬਰਾਂ ਪੈਦਾ ਹੁੰਦੀਆਂ। ਹੁਣ ਇਹਨਾਂ ਤਿੰਨਾਂ ਬੱਚਿਆਂ ਦਾ ਕਸੂਰ ਕੀ ਆ? ਜੇ ਮਾਂ ਵੀ ਜਿਉਂਦੀ ਹੁੰਦੀ, ਪਿਓ ਵੀ ਬਾਹਰ ਹੁੰਦਾ ਜੇਲ੍ਹ ਦੇ ਵਿੱਚੋਂ, ਤੇ ਹੋ ਸਕਦਾ ਕਾਨੂੰਨੀ ਤੌਰ ਤੇ ਕੇਸ ਲੜਦੇ ਤੇ ਬਾਅਦ ਦੇ ਵਿੱਚ ਅੱਡੋ ਫਾਟੀ ਹੋ ਜਾਂਦੇ, ਹੋ ਸਕਦਾ ਸਮਾਂ ਪਾ ਇਕੱਠੇ ਵੀ ਹੋ ਜਾਂਦੇ। ਪਰ ਗੱਲ ਇਹ ਆ ਵੀ ਇਸ ਗੱਲ ਨੂੰ ਅਸੀਂ ਮਨਜ਼ੂਰ ਕਰਕੇ ਨਹੀਂ ਰਾਜ਼ੀ, ਇਸ ਵਿਸ਼ੇ ਦੇ ਉੱਤੇ ਗੱਲ ਕਰਕੇ ਨਹੀਂ ਰਾਜ਼ੀ। ਹੁਣ ਪਿਓ ਜੇਲ੍ਹ 'ਚ ਤੇ ਮਾਂ ਦੁਨੀਆ ਤੇ ਨਹੀਂ, ਤੇ ਤਿੰਨ ਬੱਚੇ ਕਿੱਥੇ ਜਾਣਗੇ? ਉਹ ਰਿਸ਼ਤੇਦਾਰ ਪਾਲਣਗੇ, ਟੱਬਰ ਦੇ ਬਾਕੀ ਜੀ ਪਾਲਣਗੇ, ਤੇ ਖੱਟਿਆ ਇਸ ਮਸਲੇ ਦੇ ਵਿੱਚੋਂ ਕੀ ਆ? ਪੰਜਾਬੀਆਂ ਨੂੰ ਸਪਸ਼ਟ ਹੋਣਾ ਪਊਗਾ। ਪਹਿਲੀ ਗੱਲ ਤਾਂ ਘਰ ਦੇ ਵਿੱਚ ਇਹੋ ਜਿਹਾ ਕਲੇਸ਼ ਕੋਈ ਪੈਦਾ ਹੀ ਨਾ ਹੋਵੇ, ਸਾਰੇ ਹੀ ਆਪਣੇ ਘਰਾਂ ਦੇ ਵਿੱਚ ਖੁਸ਼ਹਾਲ ਰਹਿਣ, ਦੋਵਾਂ ਜੀਆਂ ਦੀ ਤੇ ਸਮੁੱਚੇ ਪਰਿਵਾਰ ਦੀ ਬਣਦੀ ਰਵੇ। ਪਰ ਜੇਕਰ ਨਹੀਂ ਬਣਦੀ ਤਾਂ ਮਰਨਾ ਜਾਂ ਮਾਰਨਾ ਮਸਲੇ ਦਾ ਹੱਲ ਨਹੀਂ ਆ। ਜ਼ਿੰਦਗੀ ਜਿਉਣ ਦੇ ਵੱਖ-ਵੱਖ ਤਰੀਕੇ, ਵੱਖ-ਵੱਖ ਪਹਿਲੂ ਹੁੰਦੇ ਆ। ਨਾ ਮਰੋ, ਨਾ ਮਰਨ ਲਈ ਕਿਸੇ ਨੂੰ ਮਜਬੂਰ ਕਰੋ। ਪਰ ਆਪਾਂ ਜ਼ਿੰਦਗੀ ਜਿਉਣ ਦਾ ਹਾਲੇ ਚੱਜ ਵੀ ਨਹੀਂ ਸਿੱਖਿਆ। ਗੱਲ ਇਹ ਜੀ ਕਿ ਅਸੀਂ ਹਾਲਾਤ ਦਾ ਮੁਕਾਬਲਾ ਕਰਨ ਦੀ ਥਾਂ ਦੇ ਉੱਤੇ ਇਹ ਗੱਲ ਕਹਿੰਦੇ ਵੀ ਇੱਕ ਪਾਸਾ ਕਰ ਦਿਓ। ਹਾਂ, ਹਾਲਾਂਕਿ ਇੱਜ਼ਤ ਦੀ ਖਾਤਰ ਬਹੁਤ ਕੁਝ ਹੁੰਦਾ ਆਇਆ, ਕਿਸੇ ਨੂੰ ਕਿਸੇ ਦੀ ਸਨਮਾਨ ਦੇ ਉੱਤੇ ਸੱਟ ਨਹੀਂ ਮਾਰਨੀ ਚਾਹੀਦੀ, ਪਰ ਜੋ ਕੁਝ ਸਮਾਜ 'ਚ ਚੱਲ ਰਿਹਾ ਆਪਾਂ ਕਿਹਨੂੰ ਚੰਗਾ ਕਹੀਏ, ਕਿਹਨੂੰ ਮਾੜਾ ਕਹੀਏ? ਆਹ ਦੋ ਦਿਨ ਪਹਿਲਾਂ ਜਿਹੜੀ ਤਰਨਤਾਰਨ ਦੇ ਲਾਅ ਕਾਲਜ ਦੇ ਵਿੱਚ ਘਟਨਾ ਵਾਪਰੀ ਆ, ਜਿੱਥੇ ਮੁੰਡੇ ਨੇ ਕੁੜੀ ਨੂੰ ਇਸ ਕਰਕੇ ਮਾਰਤਾ ਵੀ ਭਾਈ ਮੇਰੇ ਨਾਲ ਫਰੈਂਡਸ਼ਿਪ ਨਹੀਂ ਕਰਨੀ, ਤੇ ਬਾਅਦ ਦੇ ਵਿੱਚ ਖੁਦ ਨੂੰ ਗੋਲੀ ਮਾਰ ਲਈ ਆ। ਤੇ ਇਸ ਵੇਲੇ ਹਸਪਤਾਲ ਦੇ ਵਿੱਚ ਮੁੰਡਾ ਪਿਆ, ਸ਼ਾਇਦ ਬਚ ਜੇ ਸ਼ਾਇਦ ਨਾ ਬਚੇ, ਪਤਾ ਨਹੀਂ। ਪਰ ਗੱਲ ਇਹ ਵੀ ਉਸ ਕੁੜੀ ਦਾ ਕਸੂਰ ਕੀ ਸੀ? ਉਸ ਕੁੜੀ ਨੇ ਨਾ ਕਰਤੀ ਤੇ ਮੁੰਡੇ ਨੂੰ ਇਸ ਗੱਲ ਦਾ ਹਰਖ ਆ ਗਿਆ। ਫਿਲਮੀ ਸਟਾਈਲ ਜ਼ਿੰਦਗੀ ਹੈ ਕਿ ਜੇਕਰ ਤੂੰ ਮੇਰੀ ਨਹੀਂ ਹੋ ਸਕਦੀ ਮੈਂ ਕਿਸੇ ਦੀ ਵੀ ਨਹੀਂ ਹੋਣ ਦੇਣਾ, ਤੇ ਤਾੜ ਕਰਦੀ ਗੋਲੀ ਉਹਦੀ ਜਮਾਤ ਦੇ ਵਿੱਚ ਹੀ ਮਾਰ ਕੇ ਜਾਨ ਲੈ ਲਈ ਆ।
ਹੁਣ ਖੱਟਿਆ ਕੀ ਆ ਇੱਥੇ? ਹੁਣ ਜਾਂ ਤਾਂ ਸਿਆਣਪ ਇਹ ਆ ਵੀ ਭਾਈ ਤੇਰੇ ਰਾਹ ਵੱਖਰੇ ਤੇ ਮੇਰੇ ਰਾਹ ਵੱਖਰੇ, ਉਹਨੇ ਨਾ ਕਰਤੀ ਆ। ਪਰ ਕਿਉਂਕਿ ਅਸੀਂ ਪੰਜਾਬੀ ਹੁੰਦੇ ਹਾਂ, ਅਸੀਂ ਫਿਲਮੀ ਜ਼ਿੰਦਗੀ ਜਿਉਂਦੇ ਹਾਂ, ਸਾਨੂੰ ਪ੍ਰੈਕਟੀਕਲ ਜ਼ਿੰਦਗੀ ਜਿਉਣ ਦੀ ਜਾਚ ਹੀ ਨਹੀਂ, ਤੇ ਫਿਰ ਅਸੀਂ ਆਹ ਕੁਝ ਕਰਤਾ। ਜਾਂ ਕਹਿ ਦਈਏ ਵੀ ਉਮਰ ਦਾ ਮੋੜ ਐਸਾ ਜਿੱਥੇ ਸਣਕਪੁਣਾ ਜਿਹੜਾ ਉਹ ਵੀ ਫਿਲਮੀ ਸਟਾਈਲ ਦੇ ਵਿੱਚ ਆ। ਕਹਿੰਦੇ ਵੀ ਇਹ ਮੁੰਡਾ ਸਣਕੀ ਆ, ਜਿਹਦੇ ਕਰਕੇ ਇਹਦੇ ਵੱਲੋਂ ਆਹ ਕੁਝ ਕਰ ਦਿੱਤਾ ਗਿਆ। ਹਰ ਰੋਜ਼ ਪੰਜਾਬ ਦੇ ਵਿੱਚੋਂ ਇਹ ਖਬਰਾਂ ਆਉਂਦੀਆਂ। ਉਹ ਪੰਜਾਬੀ ਜਿਨ੍ਹਾਂ ਦੇ ਇੱਥੇ ਕਲਮ ਟੰਗੀ ਹੁੰਦੀ ਸੀ, ਜਿਨ੍ਹਾਂ ਦੀ ਜੇਬ ਨਾਲ ਪੈਨ ਟੰਗਿਆ ਹੁੰਦਾ ਸੀ, ਅੱਜ ਉਹਨਾਂ ਦੀ ਜੇਬ ਦੇ ਨਾਲ ਕਲਮ ਘੱਟ ਟੰਗੀ ਆ ਤੇ ਇੱਥੇ ਬੈਲਟ ਦੇ ਕੋਲੇ ਰਿਵਾਲਵਰ ਵੱਧ ਟੰਗੇ ਆ। ਜਿਹੜੇ ਪੰਜਾਬੀ ਕਲਮ ਦੀ ਖੇਤੀ ਕਰਦੇ ਸੀ, ਉਹ ਅੱਜ ਗੋਲੀਆਂ ਮਾਰਨ ਦੇ ਵਿੱਚ ਮਾਣ ਮਹਿਸੂਸ ਕਰਦੇ ਆ। ਜਿਹੜੇ ਪੰਜਾਬੀ ਗੋਲੀ ਚਲਾਉਣਾ ਵੈਲੀਆਂ ਦਾ, ਗੁੰਡਿਆਂ ਦਾ ਕੰਮ ਸਮਝਦੇ ਸੀ, ਉਹ ਅੱਜ ਬਹਾਦਰੀ ਦਾ ਕੰਮ ਸਮਝਦੇ ਆ। ਜਿਹੜੇ ਪੰਜਾਬੀ ਇਹ ਗੱਲ ਕਹਿੰਦੇ ਸੀ ਕਿ ਪਿਆਰ ਨਾਲ ਰਹਿਣਾ ਚਾਹੀਦਾ, ਉਹ ਪੰਜਾਬੀ ਇਹ ਗੱਲ ਕਹਿੰਦੇ ਵੀ ਗੋਲੀਆਂ ਦੀ ਤਾੜ-ਤਾੜ ਦੇ ਨਾਲ ਜਿੱਤ ਹਾਸਲ ਕਰ ਲਈਦੀ ਆ। ਪੰਜਾਬ ਕਿੱਥੋਂ ਕਿੱਥੇ ਤੁਰ ਗਿਆ ਤੇ ਪੰਜਾਬ ਜ਼ਮੀਨੀ ਹਕੀਕਤ ਨਾਲੋਂ ਕਿਵੇਂ ਟੁੱਟ ਗਿਆ, ਕਦੇ ਵੈਸੇ ਪੜ੍ਹ ਕੇ ਦੇਖੀਏ। ਪੰਜਾਬੀ ਕਿਤਾਬ ਨਾਲੋਂ ਕਿਵੇਂ ਟੁੱਟ ਗਏ ਤੇ ਬੰਦੂਕ ਨਾਲ ਕਿਵੇਂ ਜੁੜ ਗਏ। ਤੇ ਪੰਜਾਬੀ ਇਸ ਗੱਲ 'ਚ ਹੀ ਮਾਣ ਮਹਿਸੂਸ ਕਰੀ ਜਾਂਦੇ ਕਿ ਅਸੀਂ ਬੰਦੂਕ ਰੱਖਦੇ ਤੇ ਡਰਦੇ ਕਿਸੇ ਤੋਂ ਨਹੀਂ। ਤੁਸੀਂ ਡਰੋ ਨਾ ਡਰੋ, ਪਰ ਜਦੋਂ ਤੁਹਾਨੂੰ ਜੇਲ੍ਹ ਹੋ ਜਾਂਦੀ, ਤੁਹਾਡੇ ਕੋਲੋਂ ਕੋਈ ਮਰ ਜਾਂਦਾ, ਪਰਿਵਾਰ ਦੋ ਬਰਬਾਦ ਹੁੰਦੇ ਜਿਹੜੇ ਛੇਤੀ ਤਾਬੇ ਨਹੀਂ ਆਉਂਦੇ, ਕਈ ਦਹਾਕੇ ਤਾਬੇ ਨਹੀਂ ਆਉਂਦੇ, ਜਦ ਕਿ ਤੁਹਾਨੂੰ ਚੰਗੇ ਵਿਚਾਰ ਸੰਵਾਰਦੇ ਆ। ਪਰ ਫੁਕਰੇ ਹਾਂ ਅਸੀਂ, ਫੁਕਰੇ ਪੰਜਾਬੀ ਅਸੀਂ, ਸਾਡੇ ਪੰਜਾਬੀਆਂ ਦਾ ਇੱਕ ਹਿੱਸਾ ਫੁਕਰਾ ਵੀ ਆ। ਇਸ ਕਰਕੇ ਅਸੀਂ ਫੁਕਰਗਰਦੀ ਦੇ ਵਿੱਚ ਵਾਹਿਯਾਤ ਸੋਚ ਦੇ ਤਹਿਤ ਆਹ ਕੁਝ ਕਰਦੇ ਆ, ਕਿਉਂਕਿ ਜ਼ਿੰਦਗੀ ਜਿਉਣ ਦਾ ਅਨੁਭਵ ਆਇਆ ਹੀ ਨਹੀਂ, ਕਿਉਂਕਿ ਅਸੀਂ ਤਾਂ ਜੰਮੇ ਜਮਾਏ ਸਿੱਖੇ ਸਿਖਾਏ ਆ। ਅਸੀਂ ਕਿਹੜਾ ਕਦੇ ਸਿੱਖਣ ਦੀ ਕੋਸ਼ਿਸ਼ ਕੀਤੀ? ਜੇ ਸਾਨੂੰ ਕੋਈ ਸਿਖਾਊਗਾ, ਆਪਾਂ ਕਹਿੰਦੇ ਚੁੱਪ ਕਰ ਜਾ, ਮੈਨੂੰ ਸਾਰਾ ਕੁਝ ਆਉਂਦਾ। ਜਿੰਨੀ ਦੇਰ ਤੱਕ ਪੰਜਾਬੀ ਇਹ ਗੱਲ ਨਹੀਂ ਕਹਿਣਗੇ ਕਿ ਮੈਨੂੰ ਆਹ ਕੁਝ ਨਹੀਂ ਆਉਂਦਾ, ਓਨੀ ਦੇਰ ਤੱਕ ਸਿੱਖਣ ਦੇ ਵੱਲ ਪਹਿਲਾ ਪੈਰ ਨਹੀਂ ਪੁੱਟਿਆ ਜਾ ਸਕਦਾ। ਦੁੱਖ ਇਸ ਗੱਲ ਦਾ ਕਿ ਪੰਜਾਬੀਆਂ ਨੂੰ ਸਭ ਕੁਝ ਹੀ ਆਉਂਦਾ। ਪੰਜਾਬੀ ਇਹ ਗੱਲ ਕਹਿੰਦੇ ਮੈਨੂੰ ਕੱਲੀ ਕੱਲੀ ਗੱਲ ਆਉਂਦੀ ਆ, ਪਰ ਜ਼ਿੰਦਗੀ ਜਿਉਣ ਦੀ ਜਾਚ ਨਹੀਂ ਆਈ। ਪੰਜਾਬੀ ਸਿਖਾਈ ਜਾਂਦੇ, ਸਿੱਖਦੇ ਘੱਟ ਆ। ਪੰਜਾਬੀਆਂ ਨੂੰ ਹਥਿਆਰ ਚੱਕਣ ਦੀ ਕਾਹਲ ਪਈ ਆ, ਹਥਿਆਰ ਚੁੱਕਣ ਤੋਂ ਬਾਅਦ ਕੀ ਹਾਲ ਹੁੰਦਾ ਉਹਦੇ ਵੱਲ ਦੇਖਣ ਦਾ ਵੇਲ ਹੈ ਨਹੀਂ। ਪੰਜਾਬੀ ਸੋਚਣ ਵਿਚਾਰਨ, ਪ੍ਰੈਕਟੀਕਲ ਹੋਵੋ, ਸਪਸ਼ਟ ਹੋਵੋ ਕਿ ਇੱਥੇ ਆਹ ਗੱਲ ਹੈ ਤੇ ਹੈ, ਇੱਥੇ ਆਹ ਗੱਲ ਨਹੀਂ ਹੈ ਤਾਂ ਨਹੀਂ ਹੈ। ਉਹ ਇਧਰਲੇ ਪਾਸੇ ਵੀ ਰਹਿਣਾ ਤੇ ਇਧਰਲੇ ਪਾਸੇ ਵੀ ਰਹਿਣਾ। ਇਹਨਾਂ ਗੱਲਾਂ ਨੂੰ ਸਮਝ ਕੇ ਆਪਾਂ ਜੇ ਜ਼ਿੰਦਗੀ ਨੂੰ ਸਰਲ ਕਰਨਾ, ਆਸਾਨ ਕਰਨਾ ਤਾਂ।